ਸਿਆਸੀ ਪੱਧਰ ਤੋਂ ਕੀ ਬਿਕਰਮ ਮਜੀਠੀਆ ਫਿਲਹਾਲ ਬਾਹਰ ਨਹੀਂ ਆ ਰਹੇ?
ਹਰਿਆਣਾ ਹਾਈ ਕੋਰਟ ਵੱਲੋਂ ਜਦੋਂ ਅਰਜ਼ੀ ਰੱਦ ਹੋਵੇ ਤਾਂ ਫਿਰ ਇੱਕ ਵੱਡਾ ਸਵਾਲ ਉੱਠ ਖੜਦਾ ਹੈ ਕਿ ਬਿਕਰਮ ਮਜੀਠੀਆ ਦੇ ਉੱਤੇ ਜਿਹੜੇ ਦੋਸ਼ ਆ ਉਹਨਾਂ 'ਚ ਕੋਈ ਨਾ ਕੋਈ ਦਮ ਹੈ ਕਿ ਮੁਸ਼ਕਲਾਂ ਜ਼ਰੂਰ ਵਧ ਗਈਆਂ ਬਿਕਰਮ ਮਜੀਠੀਆ ਦੇ ਲਈ, ਕਿਉਂਕਿ ਕਾਫੀ ਦਿਨਾਂ ਤੋਂ ਜਿੱਦਾਂ ਤੁਸੀਂ ਵੀ ਗੱਲ ਕਰ ਰਹੇ ਸੀ ਕਿ ਇੱਕ ਅੱਧਾ ਦਿਨ ਛੱਡ ਕੇ, ਦੋ ਦਿਨ ਛੱਡ ਕੇ, ਫਿਰ ਹਫ਼ਤੇ 'ਚ ਕਿਸੇ ਦਿਨ ਜਿਹੜਾ ਹੈਗਾ ਬਿਕਰਮ ਮਜੀਠੀਆ ਦੀ ਜਿਹੜੀ ਸੁਣਵਾਈ ਆ ਅਦਾਲਤ ਦੇ ਵਿੱਚ ਹੋ ਰਹੀ ਸੀ। ਕਿਤੇ ਜ਼ਮਾਨਤ ਮਿਲ ਜਾਂਦੀ ਤਾਂ ਵੱਡੀ ਗੱਲ ਹੋਣੀ ਸੀ, ਹੁਣ ਜਦੋਂ ਨਹੀਂ ਮਿਲੀ ਤਾਂ ਉਹ ਵੀ ਵੱਡੀ ਗੱਲ ਹੈ
ਕਿ ਅੱਜ ਤਾਂ ਹਜੇ ਨਾਮਜ਼ਦਗੀਆਂ ਹੀ ਦਾਖਲ ਕਰਨੀਆਂ ਸੀ, ਚੋਣਾਂ ਤਾਂ ਹਲੇ ਹੋਣੀਆਂ ਨੇ, ਉਸ ਤੋਂ ਪਹਿਲਾਂ ਹੀ ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾ ਰਿਹਾ।
ਕਿ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਨੇ ਚੋਣਾਂ ਕਰਵਾ ਕੇ ਕਰੋੜਾਂ ਰੁਪਏ ਦਾ ਖਰਚਾ ਕਰਕੇ, ਸਮਾਂ ਬਰਬਾਦ ਕਰਕੇ, ਅਧਿਕਾਰੀਆਂ ਨੂੰ ਤਾਇਨਾਤ ਕਰਕੇ ਕੀ ਖੱਟਣਗੇ ਇਸ ਮਾਮਲੇ ਦੇ ਵਿੱਚੋਂ? ਜੇ ਪਿੰਡ ਦੇ ਸਰਪੰਚ ਨੂੰ ਲੋਕੀ ਜ਼ਿਆਦਾ ਜਾਣਦੇ ਹੋਣਗੇ ਕਿਉਂਕਿ ਉਹਦਾ ਰੋਜ਼ ਵਾਹ ਪੈਣਾ। ਪਹਿਲਾਂ ਤਾਂ ਕੇਂਦਰ ਸਰਕਾਰ ਨੇ ਜਿਸ ਢੰਗ ਨਾਲ ਵੀਰ ਬਾਲ ਦਿਵਸ ਮਨਾਉਣ ਦਾ, ਜੇ ਤੁਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਸਤਿਕਾਰ ਕਰਦੇ ਹੋ, ਨਮਨ ਹੁੰਦੇ ਹੋ, ਤਾਂ ਇਸ ਹੈਂਕੜ ਦੇ 'ਚ ਇਸ ਫੈਸਲੇ ਸਮਝ ਨਹੀਂ ਲੱਗਦੀ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲ ਤਖਤ ਸਾਹਿਬ, ਸਿੱਖ ਜਥੇਬੰਦੀਆਂ, ਪਰੰਪਰਾਵਾਂ, ਪਿਛੋਕੜ, ਇਤਿਹਾਸ, ਮਿਥਿਹਾਸ ਜੋ ਸਾਰਾ ਸਾਡੀ ਅਗਵਾਈ ਕਰ ਰਿਹਾ ਹੈ, ਉਹਦੇ ਮੁਤਾਬਕ ਉਹ ਦਿਨ ਕਿਉਂ ਨਹੀਂ ਮਨਾਏ ਜਾਂਦੇ?
ਜੀ ਬਿਲਕੁਲ। ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਕਰਾਂਗੇ ਅੱਜ ਬਿਕਰਮ ਮਜੀਠੀਆ ਹੋਣਾ ਦੇ ਬਾਰੇ। ਲੰਬੇ ਸਮੇਂ ਤੋਂ ਚਰਚਾਵਾਂ ਦਾ ਹਿੱਸਾ ਰਹੇ ਨੇ ਬਿਕਰਮ ਮਜੀਠੀਆ, ਕਿਉਂਕਿ ਜੇਲ੍ਹ ਦੇ ਵਿੱਚ ਨੇ ਤਾਂ ਕਦੇ ਉਹਨਾਂ ਦੀ ਸੁਣਵਾਈ ਆ ਮਾਮਲੇ ਨੂੰ ਲੈ ਕੇ, ਕਦੇ ਵੱਖ-ਵੱਖ ਗਵਾਹ ਸਾਹਮਣੇ ਆਉਂਦੇ ਨੇ, ਤੇ ਅੱਜ ਜਿਹੜਾ ਫੈਸਲਾ ਉਹ ਵੱਡਾ ਆਇਆ ਕਿ ਹਾਈ ਕੋਰਟ ਨੇ ਜ਼ਮਾਨਤ ਦੇਣ ਤੋਂ ਇਨਕਾਰ ਹੈ ਜਿਹੜਾ ਉਹ ਬਿਕਰਮ ਮਜੀਠੀਆ ਨੂੰ ਕਰ ਦਿੱਤਾ ਹੈ, ਜਿਸ ਕਰਕੇ ਇਹ ਮੁੱਦਾ ਸਿਆਸੀ ਪੱਧਰ ਤੇ ਕਾਫੀ ਵੱਡਾ ਹੋ ਗਿਆ ਤੇ aamadmiparty ਦੀ ਸਰਕਾਰ ਨੂੰ ਵੀ ਇਹ ਕਹਿਣ ਦਾ ਮੌਕਾ ਮਿਲ ਗਿਆ ਕਿ ਇਹ ਕਾਰਵਾਈ ਸਾਡੇ ਵੱਲੋਂ ਕੀਤੀ ਗਈ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਅੱਗੇ ਦੇਖੋ ਕੀ ਕੁਝ ਹੁੰਦਾ, ਯਾਨੀ ਕਿ ਲੱਤ ਹੈ ਜਿਹੜੀ ਉਹ aamadmiparty ਦੀ ਸਰਕਾਰ ਦੀ ਇਸ ਮਸਲੇ 'ਚ ਉੱਪਰ ਹੋ ਗਈ ਹੈ। ਸੋ ਅੱਗੇ ਗੱਲ ਕਰਾਂਗੇ ਕਿ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਅੱਜ ਅਖੀਰਲਾ ਦਿਨ ਸੀ। ਕਈ ਥਾਵਾਂ ਤੇ ਜਿਹੜੇ ਵਰਕਰ ਨੇ ਉਹ ਆਪਸ ਦੇ ਵਿੱਚ ਭਿੜੇ ਨੇ, ਵੱਖ-ਵੱਖ ਪਾਰਟੀਆਂ ਦੇ, ਮਾਹੌਲ ਹੈ ਜਿਹੜਾ ਉਹ ਕਾਫੀ ਤਣਾਅਪੂਰਨ ਰਿਹਾ। ਇਸ ਤੋਂ ਇਲਾਵਾ ਸਦਨ ਦਾ ਅੱਜ ਦਾ ਦਿਨ ਵੀ ਕਾਫੀ ਹੰਗਾਮਾ ਭਰਪੂਰ ਰਿਹਾ। ਪਰ ਵੱਡੀ ਗੱਲ ਇਹ ਹੈ ਕਿ ਅੱਜ ਇੱਕ ਵਿਸ਼ੇ ਨੂੰ ਲੈ ਕੇ congress ਜਿਹੜੀ ਕਿ ਵਿਰੋਧੀ ਧਿਰ ਹੈ ਤੇ ਸੱਤਾ ਦੇ ਵਿੱਚ ਬੈਠੀ ਭਾਜਪਾ ਦੀ ਸਰਕਾਰ ਹੈ ਜਿਹੜੀ, ਉਹ ਇਕੱਠੇ ਇੱਕ ਸੁਰ 'ਚ ਬੋਲਦੇ ਨਜ਼ਰ ਆਏ ਤੇ ਉਹ ਹੈ ਦਿੱਲੀ ਦਾ ਪ੍ਰਦੂਸ਼ਣ। ਗੱਲਬਾਤ ਕਰਾਂਗੇ, ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
ਮਿਹਰਬਾਨੀ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ।
ਅਹਿਮ ਮੁੱਦਿਆਂ ਜਿਨ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ, ਲਓ ਸਵਾਲ।
ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਹੈ ਜਿਹੜੀ ਉਹ ਬਿਕਰਮ ਮਜੀਠੀਆ ਹੁਣਾਂ ਦੀ ਕਰਾਂਗੇ। ਕੱਦਾਵਰ ਆਗੂ ਨੇ, ਸਾਬਕਾ ਵਿੱਤ ਮੰਤਰੀ ਰਹਿ ਚੁੱਕੇ ਨੇ, ਬੜੇ ਅਹੁਦੇ ਨੇ ਜਿਹੜੇ ਹੁਣ ਤੱਕ ਹੰਢਾਏ ਨੇ ਉਹਨਾਂ ਨੇ, ਪਰ ਹੁਣ ਫਿਲਹਾਲ ਦੀ ਘੜੀ ਜੇਲ੍ਹ ਦੇ ਵਿੱਚ ਨੇ। ਪਰ ਸਮੱਸਿਆ ਉਸ ਸਮੇਂ ਖੜੀ ਹੋ ਗਈ ਜਦੋਂ ਹਾਈ ਕੋਰਟ ਨੇ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਸੁਣਵਾਈ ਪਿਛਲੇ ਦਿਨੀ ਹੋ ਗਈ ਸੀ, ਫੈਸਲਾ ਰਾਖਵਾਂ ਵੀ ਰੱਖਿਆ ਗਿਆ ਸੀ। ਸੋ ਕਿਵੇਂ ਦੇਖਦੇ ਹੋ ਸਿਆਸੀ ਪੱਧਰ ਤੋਂ ਕੀ ਬਿਕਰਮ ਮਜੀਠੀਆ ਫਿਲਹਾਲ ਬਾਹਰ ਨਹੀਂ ਆ ਰਹੇ?
ਜੀ ਦੇਖੋ, ਜਿੱਦਾਂ ਤੁਸੀਂ ਇੱਕ ਜ਼ਿਕਰ ਕੀਤਾ ਹੈ ਬਿਕਰਮ ਮਜੀਠੀਆ akalidal ਦੇ ਕੱਦਾਵਰ ਆਗੂ, ਸਾਬਕਾ ਕੈਬਨਿਟ ਮੰਤਰੀ। ਪਰ ਜੇ ਪੰਜਾਬੀ ਸਧਾਰਨ ਭਾਸ਼ਾ 'ਚ ਆਪਾਂ ਗੱਲ ਕਰੀਏ ਤੇ ਜਦੋਂ ਕੋਈ ਵਿਅਕਤੀ ਕਿਸੇ ਦੋਸ਼ਾਂ ਲੈ ਕੇ ਲੰਬੇ ਸਮੇਂ ਲਈ ਜੇਲ੍ਹ ਦੀਆਂ ਸਲਾਖਾਂ ਪਿੱਛੇ ਚਲਿਆ ਜਾਵੇ ਤਾਂ ਸਾਰੀ ਕੀਤੀ ਕਰਾਈ ਤੇ ਸੁਹਾਗਾ ਫਿਰ ਜਾਂਦਾ ਹੈ।
ਜੀ ਬਿਲਕੁਲ।
ਹੁਣ ਬਿਕਰਮ ਮਜੀਠੀਆ ਜ਼ਮਾਨਤ ਦੀ ਅਰਜ਼ੀ ਨੂੰ ਲੈ ਕੇ ਕਾਫੀ ਦੇਰ ਤੋਂ ਜਦੋਜਹਿਦ ਕਰ ਰਹੇ ਸੀ। ਉਹਨਾਂ ਦੇ ਐਡਵੋਕੇਟ, ਉਹਨਾਂ ਦਾ ਗਰੁੱਪ ਜਿਹੜਾ ਹੈਗਾ ਕਿ ਜੀ ਇਹ ਨਜਾਇਜ਼ ਕੇਸ ਬਣਿਆ, ਬਦਲੇਖੋਰੀ ਦੀ ਭਾਵਨਾ। ਖੈਰ, ਵਿਰੋਧੀ ਧਿਰ ਦਾ ਪੂਰਾ ਅਧਿਕਾਰ ਹੁੰਦਾ ਗੱਲ ਕਹਿਣ ਦਾ। ਉਹ ਕਹਿੰਦੇ ਇਹੋ ਜਿਹੀ ਕੋਈ ਗੱਲ ਨਹੀਂ, ਜਿਹੜਾ ਬਿਕਰਮ ਮਜੀਠੀਆ ਤੇ ਸਾਰੇ ਇਲਜ਼ਾਮ ਤਰਾਸ਼ੀ ਹੋ ਰਹੀ ਹੈ, ਝੂਠੇ ਇਲਜ਼ਾਮ ਹੈ।
ਹੂੰ
ਦੂਜੇ ਪਾਸੇ ਜਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਰੱਦ ਕਰ ਦਿੱਤੀ ਤਾਂ ਫਿਰ ਮੌਕਾ ਮਿਲ ਜਾਂਦਾ ਹਾਕਮ ਧਿਰ ਨੂੰ ਆਪਣੀ ਗੱਲ ਕਹਿਣਾ ਕਿ ਦੇਖੋ ਜੀ, ਅਸੀਂ ਤਾਂ ਠੀਕ ਕਹਿੰਦੇ ਸੀ। ਹੁਣ ਜਿੱਥੇ ਤੱਕ ਸਵਾਲ ਹੁੰਦਾ ਅਦਾਲਤਾਂ ਦਾ, ਚਾਹੇ ਹੇਠਲੀ ਅਦਾਲਤ ਹੋਵੇ ਚਾਹੇ ਉੱਪਰਲੀ ਅਦਾਲਤ ਹੋਵੇ, ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਜਦੋਂ ਅਰਜ਼ੀ ਰੱਦ ਹੋਵੇ ਤਾਂ ਫਿਰ ਇੱਕ ਵੱਡਾ ਸਵਾਲ ਉੱਠ ਖੜਦਾ ਕਿ ਬਿਕਰਮ ਮਜੀਠੀਆ ਦੇ ਉੱਤੇ ਜਿਹੜੇ ਦੋਸ਼ ਆ ਉਹਨਾਂ 'ਚ ਕੋਈ ਨਾ ਕੋਈ ਦਮ ਹੈ, ਜਿਨ੍ਹਾਂ ਦੀ ਵਜ੍ਹਾ ਕਰਕੇ ਜਿਹੜੀ ਹੈਗੀ ਅਰਜ਼ੀ ਰੱਦ ਹੋਈ ਆ। ਹਾਲਾਂਕਿ ਬਿਕਰਮ ਮਜੀਠੀਆ ਕੋਲ ਅਜੇ ਅਧਿਕਾਰ ਹੱਕ ਹੈ, ਕਾਨੂੰਨੀ ਤੌਰ ਤੇ ਸੁਪਰੀਮ ਕੋਰਟ ਜਾ ਸਕਦੇ ਆ, ਪਰ ਸੁਪਰੀਮ ਕੋਰਟ ਜਾਣਾ ਵੀ ਲੰਬੀ ਗੱਲ ਹੈ। ਆਪਾਂ ਕੋਈ ਅਧਿਕਾਰਤ ਤੌਰ ਤੇ ਇਹ ਜਿਹੀ ਟਿੱਪਣੀ ਤਾਂ ਨਹੀਂ ਕਰ ਸਕਦੇ ਕਿ ਸੁਪਰੀਮ ਕੋਰਟ ਕੀ ਫੈਸਲਾ ਲਏਗਾ ਕੀ ਨਹੀਂ ਲਏਗਾ। ਤਾਂ ਸੁਪਰੀਮ ਕੋਰਟ ਜਾਣਗੇ, ਉਹ ਤੋਂ ਬਾਅਦ 'ਚ ਜੋ ਉੱਥੇ ਬਹਿਸਾਂ ਆਉਣਗੀਆਂ, ਨਤੀਜਾ ਆਏਗਾ, ਆਪਾਂ ਉਸੇ ਲਿਹਾਜ਼ ਨਾਲ ਗੱਲ ਕਰਾਂਗੇ। ਪਰ ਇਹ ਜ਼ਰੂਰ ਕਹਿ ਸਕਦੇ ਹਾਂ ਕਿ ਮੁਸ਼ਕਲਾਂ ਜ਼ਰੂਰ ਵਧ ਗਈਆਂ ਬਿਕਰਮ ਮਜੀਠੀਆ ਦੇ ਲਈ, ਕਿਉਂਕਿ ਕਾਫੀ ਦਿਨਾਂ ਤੋਂ ਜਿੱਦਾਂ ਤੁਸੀਂ ਵੀ ਗੱਲ ਕਰ ਰਹੇ ਸੀ ਕਿ ਇੱਕ ਅੱਧਾ ਦਿਨ ਛੱਡ ਕੇ, ਦੋ ਦਿਨ ਛੱਡ ਕੇ, ਫਿਰ ਹਫ਼ਤੇ 'ਚ ਕਿਸੇ ਦਿਨ ਜਿਹੜਾ ਹੈਗਾ ਬਿਕਰਮ ਮਜੀਠੀਆ ਦੀ ਜਿਹੜੀ ਸੁਣਵਾਈ ਆ ਅਦਾਲਤ ਦੇ ਵਿੱਚ ਹੋ ਰਹੀ ਸੀ। ਉਹਦੇ 'ਚੋਂ ਜਿਹੜੀ ਰੂਲਿੰਗ ਗਰੁੱਪ ਹੈ ਉਹਨੂੰ ਤਾਂ ਪਹਿਲਾਂ ਤੋਂ ਹੀ ਸੀ ਕਿ ਵੀ ਨਹੀਂ ਜ਼ਮਾਨਤ ਹੋਏਗੀ, ਸਾਡਾ ਜਿਹੜਾ ਦੋਸ਼ ਹੈ ਬਿਲਕੁਲ ਵਾਜਿਬ ਹੈ, ਤੱਥਾਂ ਤੇ ਆਧਾਰਿਤ ਹੈ। ਪਰ ਦੂਜੇ ਪਾਸੇ akalidal ਤੇ ਜਿਹੜੀ ਵਿਰੋਧੀ ਧਿਰ ਆ ਉਹਨਾਂ ਨੂੰ ਸੀ ਕਿ ਵੀ ਇਹ ਸਾਰੇ ਦੋਸ਼ ਤੇ ਇਲਜ਼ਾਮ ਝੂਠੇ ਆ।
ਜੀ
ਖੈਰ, ਜੇ ਬਿਕਰਮ ਮਜੀਠੀਆ ਨੂੰ ਕਿਤੇ ਜ਼ਮਾਨਤ ਮਿਲ ਜਾਂਦੀ ਤਾਂ ਵੱਡੀ ਗੱਲ ਹੋਣੀ ਸੀ। ਹੁਣ ਜਦੋਂ ਨਹੀਂ ਮਿਲੀ ਤਾਂ ਉਹ ਵੀ ਵੱਡੀ ਗੱਲ ਹੈ। ਵੱਡੀ ਇਸ ਕਰਕੇ ਹੈ ਕਿਉਂਕਿ ਬਿਕਰਮ ਮਜੀਠੀਆ ਨੂੰ ਜਿੱਥੇ ਜਾਤੀ ਤੌਰ ਤੇ ਝਟਕਾ ਲੱਗਿਆ, ਉੱਥੇ ਮੈਂ ਸਮਝਦਾ ਕਿ akalidal ਦੀ ਲੀਡਰਸ਼ਿਪ ਨੂੰ ਵੀ ਇੱਕ ਵੱਡਾ ਝਟਕਾ ਲੱਗਿਆ, ਕਿਉਂਕਿ ਜਦੋਂ ਜਦੋਂ ਸਿਚੁਏਸ਼ਨ ਜਿਨ੍ਹਾਂ ਤੇ ਬਹਿਸ ਹੁੰਦੀ ਹੈ, ਗੱਲਬਾਤ ਹੁੰਦੀ ਹੈ।
ਹੂੰ ਜੀ।
ਬਿਕਰਮ ਮਜੀਠੀਆ ਕੋਈ ਛੋਟਾ ਨਾਂ ਤਾਂ ਹੈ ਨਹੀਂ, akalidal ਦਾ ਇੱਕ ਵੱਡਾ ਨਾਂ ਹੈ ਬਿਕਰਮ ਮਜੀਠੀਆ, ਜਿਹੜਾ sukhbirbadal ਤੋਂ ਆਪਾਂ ਕਹੀਏ ਦੂਜੇ ਨੰਬਰ ਦਾ ਲੀਡਰਸ਼ਿਪ 'ਚ ਨਾਂ ਹੈ। ਔਰ ਜੇ ਧੜੱਲੇਦਾਰੀ ਦੀ ਗੱਲ ਕਰੀਏ ਤਾਂ ਧੜੱਲੇਦਾਰ ਆਗੂ ਦੇ ਤੌਰ ਤੇ ਤਾਂ ਉਹ sukhbirbadal ਨਾਲ ਵੀ ਇੱਕ ਕਦਮ ਅੱਗੇ ਤੌਰ ਤੇ ਜਾਣੇ ਜਾਂਦੇ ਆ।
ਹੂੰ
ਸੋ ਉਹਨਾਂ ਦਾ ਇਹੋ ਜਿਹੀ ਸਥਿਤੀ 'ਚ ਕਾਨੂੰਨੀ ਪੇਚਾਂ 'ਚ ਉਲਝਣਾ akalidal ਲਈ ਤਾਂ ਮੁਸ਼ਕਲਾਂ ਹੈ ਹੀ ਹੈ, ਬਿਕਰਮ ਮਜੀਠੀਆ ਤੇ ਉਹਦੇ ਪਰਿਵਾਰ ਲਈ ਵੀ ਵੱਡੀਆਂ ਮੁਸ਼ਕਲਾਂ ਤੇ ਉਲਝਣਾਂ ਦਾ ਸਾਹਮਣਾ।
ਬਿਲਕੁਲ ਜੀ ਜੀ
ਪਰ ਦੂਜੇ ਪਾਸੇ aamadmiparty ਕਹਿ ਰਹੀ ਹੈ ਕਿ ਦੇਖੋ, ਅਸੀਂ ਜਿਹੜਾ ਸ਼ੀਸ਼ਾ ਦਿਖਾਤਾ ਕਿ ਬਿਕਰਮ ਮਜੀਠੀਆ ਖਿਲਾਫ ਜਿਹੜੇ ਵੀ ਦੋਸ਼ ਸੀ ਉਹ ਵਾਜਿਬ ਸੀ, ਸਰਕਾਰ ਨੇ ਕੋਈ ਬਦਲੇਖੋਰੀ ਦੀ ਭਾਵਨਾ ਨਾਲ ਕਾਰਵਾਈ ਨਹੀਂ ਕੀਤੀ। ਜੀ।
ਜੀ ਸੋ ਸਾਹਿਬ, ਇਹਦੇ 'ਚ ਇੱਕ ਸਵਾਲ ਇਹ ਨਿਕਲਦਾ ਹੈਗਾ ਕਿ aamadmiparty ਦੀ ਸਰਕਾਰ ਨੇ ਜਦੋਂ ਇਸ ਮਸਲੇ ਦੀ ਸ਼ੁਰੂਆਤ ਕੀਤੀ, ਬਿਕਰਮ ਮਜੀਠੀਆ ਨੇ ਜਿਹੜੇ ਉਹਨਾਂ ਤੇ ਇਲਜ਼ਾਮ ਸੀਗੇ ਉਦੋਂ ਨਸ਼ਾ ਤਸਕਰੀ ਨੂੰ ਲੈ ਕੇ, ਹਾਲਾਂਕਿ ਨਸ਼ਾ ਤਸਕਰੀ ਮਾਮਲੇ ਦੇ ਵਿੱਚ ਉਹ ਜ਼ਰੂਰ ਬਾਹਰ ਆ ਗਈ ਸੀ, ਪਰ ਹੁਣ ਜਿਹੜਾ ਮਾਮਲਾ ਹੈ ਉਹ ਹੈ ਆਮਦਨ ਤੋਂ ਵੱਧ ਜਾਇਦਾਦ ਦਾ। ਤਾਂ ਅਜਿਹੇ ਦੇ ਵਿੱਚ ਵਿਜੀਲੈਂਸ ਨੇ ਕਾਰਵਾਈ ਕੀਤੀ ਤਾਂ ਕਿਤੇ ਨਾ ਕਿਤੇ aamadmiparty ਸਰਕਾਰ ਜਿਵੇਂ ਕਹਿ ਰਹੀ ਹੈ ਕਿ ਅਸੀਂ ਕਾਰਵਾਈ ਕਰ ਦਿੱਤੀ ਹੈ, ਪਰ ਸਵਾਲ ਲੋਕ ਇਹ ਵੀ ਕਰ ਰਹੇ ਨੇ ਕਿ ਜਿਹੜੀ ਕਾਰਵਾਈ ਤੁਸੀਂ ਕਹੀ ਸੀ ਉਹ ਕਾਰਵਾਈ ਨਹੀਂ ਹੈ, ਇਹ ਕਿਸੇ ਹੋਰ ਮਸਲੇ 'ਚ ਕਾਰਵਾਈ ਹੈ। ਬੇਸ਼ੱਕ ਤੁਸੀਂ ਸ਼ਾਬਾਸ਼ੀ ਜ਼ਰੂਰ ਖੱਟੋ ਇਹਦੇ 'ਚ। ਜੀ।
ਦੇਖੋ, ਇਹ ਨਾ ਬੜਾ ਰਾਜਗੜ੍ਹ ਜਿਹਾ ਮਾਮਲਾ ਹੈਗਾ। ਜਦੋਂ ਨਸ਼ਾ ਤਸਕਰੀ ਦੀ ਗੱਲ ਕਰਦੇ ਆਂ ਤੇ ਜਿਹੜੀ ਜਾਇਦਾਦ ਦਾ ਸਾਧਨਾਂ ਤੋਂ ਵਧੇਰੇ ਨਸ਼ਾ ਤਸਕਰੀ ਦਾ ਜੇ ਮੋਟੇ ਤੌਰ ਤੇ ਅਰਥ ਲਈਏ ਉਹ ਵੀ ਇਹੀ ਹੈ ਕਿ ਤੁਹਾਡੀ ਆਮਦਨ 'ਚ ਵਾਧਾ ਕਰਦਾ, ਦੋ ਨੰਬਰ ਦਾ ਵਾਧਾ ਹੁੰਦਾ ਹੈ ਤੇ ਉਹ ਜਿਹੜਾ ਪੈਸਾ ਹੁੰਦਾ ਕਿਤੇ ਨਾ ਕਿਤੇ ਇਨਵੈਸਟ ਹੁੰਦਾ ਹੈ।
ਹੂੰ
ਹੁਣ ਇਹ ਤਾਂ ਜਾਂਚ ਏਜੰਸੀਆਂ ਦਾ ਕੰਮ ਹੈ ਕਿ ਕੀ ਨਸ਼ਾ ਤਸਕਰੀ ਚੋਂ ਆਇਆ ਪੈਸਾ ਇੱਧਰ ਲੱਗਿਆ ਜਾਂ ਇੱਧਰ ਉੱਧਰ ਲੱਗਿਆ, ਕੀ ਹੋਇਆ ਕੀ ਨਹੀਂ ਹੋਇਆ।
ਬਿਲਕੁਲ
ਪਰ ਇਹ ਐਸਾ ਗੁੰਝਲਦਾਰ ਸਵਾਲ ਹੈ ਕਿ ਜੇ ਕੋਈ ਇੱਕੋ ਵਿਅਕਤੀ ਦੇ ਦੋ ਦੇ ਦੋਸ਼ ਲੱਗਦੇ ਹੈ ਨਸ਼ਾ ਤਸਕਰੀ ਤੇ ਦੂਜੇ ਪਾਸੇ ਆਮਦਨ ਤੋਂ ਵਧੇਰੇ ਜਿਹੜੇ ਹੈਗੀ ਹੈ ਸਾਧਨ ਇਕੱਠੇ ਹੁੰਦੇ, ਦੋਨੇ ਆਪਸ 'ਚ ਇੰਨੇ ਕੰਪਲੀਕੇਟਡ ਮਾਮਲੇ ਹੈ। ਜਿੱਦਾਂ ਪੰਜਾਬੀ 'ਚ ਇੱਕ ਕਹਾਵਤ ਹੁੰਦੀ ਹੈ, ਇੱਕ ਬੜੀ ਪ੍ਰਚਲਿਤ ਕਹਾਵਤ ਹੈ ਕਿ ਮੁਰਗੀ ਪਹਿਲਾਂ ਕਿ ਆਂਡਾ ਪਹਿਲਾਂ, ਇਹਦਾ ਜਿਹੜਾ ਜਵਾਬ ਦੇਣਾ ਬਹੁਤ ਔਖਾ ਹੁੰਦਾ ਹੈ। ਸੋ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਜਿੱਦਾਂ ਦੀ ਸਥਿਤੀ ਬਣੀ ਵੀ ਹੈ, ਇਹ ਨਹੀਂ ਕਿਹਾ ਜਾ ਸਕਦਾ ਕਿ ਨਸ਼ਾ ਤਸਕਰੀ ਵਾਲਾ ਪੈਸਾ ਆਮਦਨ ਵਾਲੇ ਪਾਸੇ ਲੱਗਿਆ ਜਾਂ ਆਮਦਨ ਵਾਲਾ ਪੈਸਾ ਨਸ਼ਾ ਤਸਕਰੀ ਵਾਲੇ ਪਾਸੇ ਲੱਗਿਆ, ਕਿਉਂਕਿ ਬਿਕਰਮ ਮਜੀਠੀਆ ਇੱਕੋ ਵਿਅਕਤੀ ਹੈ ਜਿਹਦੇ ਦੋਵੇਂ ਦੋਸ਼ ਹੈ।
ਜੀ। ਜੀ ਜੀ
ਬਿਲਕੁਲ ਸਹੀ ਗੱਲ ਹੈ ਕਿ ਨਸ਼ਾ ਤਸਕਰੀ ਦਾ ਮਾਮਲਾ ਅਲੱਗ ਹੈ, ਪਰ ਜਿਸ ਮੁੱਦੇ ਤੇ ਹੁਣ ਚਰਚਾ ਹੋ ਰਹੀ ਹੈ, ਜਿਸ ਨੂੰ ਲੈ ਕੇ ਉਲਝਣਾਂ ਵਧਦੀਆਂ ਨਜ਼ਰ ਆ ਰਹੀਆਂ, ਉਹ ਹੈਗਾ ਆਮਦਨ ਤੋਂ ਵਧੇਰੇ ਸਰੋਤਾਂ ਦਾ।
ਹੂੰ
ਤੇ ਆਮਦਨ ਤੋਂ ਵਧੇਰੇ ਸਰੋਤ ਵੀ ਜਦੋਂ ਵਿਜੀਲੈਂਸ ਜਾਂਚ ਕਰਦੀ ਹੈ, ਕਿਤੇ ਤੰਦਾਂ ਜਾ ਕੇ ਉਹ ਫੇਰ ਨਸ਼ਾ ਤਸਕਰੀ ਵਾਲੇ ਉਸ ਆਮਦਨ ਦੇ ਸਾਧਨਾਂ ਨਾਲ ਜਾ ਕੇ ਜੋੜਦੀ ਹੈ।
ਜੀ ਜੀ
ਜੋ ਵੀ ਹੈ, ਇੱਕ ਜੋ ਸਵਾਲਾਂ ਦਾ ਜਵਾਬ ਸਭ ਤੋਂ ਸਿਰ ਖਰੇ ਇਸੇ ਗੱਲ ਦੀ ਹੈ ਕਿ ਚਾਹੇ ਆਮਦਨ ਤੋਂ ਵਧੇਰੇ ਸਾਧਨਾਂ ਦੀ ਗੱਲ ਹੈ, ਚਾਹੇ ਨਸ਼ਾ ਤਸਕਰੀ ਦੀ ਗੱਲ ਹੈ, ਸਵਾਲ ਹਾਕਮ ਦੇ ਤੇ ਵਿਰੋਧੀ ਧਿਰ ਇੱਕ ਦੂਜੇ ਨੂੰ ਕਰਦੇ ਰਹਿਣਗੇ, ਪਰ ਜੋ ਕਾਨੂੰਨੀ ਪ੍ਰਕਿਰਿਆ ਉਹਦੇ ਮੁਤਾਬਕ ਇਹ ਹੈ ਕਿ ਬਿਕਰਮ ਮਜੀਠੀਆ ਹਾਲ ਦੀ ਘੜੀ ਜੇਲ੍ਹ 'ਚ ਤੇ ਛੇਤੀ ਕਿਤੇ ਹੁਣ ਬਾਹਰ ਆਉਂਦੇ ਵੀ ਨਜ਼ਰ ਨਹੀਂ ਆ ਰਹੇ।
ਜੀ ਬਿਲਕੁਲ ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਕਰਾਂਗੇ ਕਿ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਬਿਲਕੁਲ ਸਿਰ ਤੇ ਆ ਚੁੱਕੀਆਂ ਨੇ।
ਜੀ
ਅੱਜ ਨਾਮਜ਼ਦਗੀਆਂ ਦੇ ਅਖੀਰਲੇ ਦਿਨ ਅਖੀਰਲੇ ਦਿਨ ਕਈ ਥਾਵਾਂ ਤੇ ਆਪਸ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਜਿਹੜੇ ਲੀਡਰ ਨੇ, ਉਮੀਦਵਾਰ ਨੇ, ਉਹ ਭਿੜੇ ਵੀ ਨੇ, ਇੱਕ ਦੂਜੇ ਨਾਲ ਗਾਲੀ ਗਲੋਚ ਵੀ ਹੋਇਆ, ਇੱਕ ਦੂਜੇ ਦੇ ਕੱਪੜੇ ਲੀੜੇ ਵੀ ਪਾੜੇ ਨੇ। ਸੋ ਅਜਿਹੀ ਸਥਿਤੀ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਅੱਜ ਤਾਂ ਹਜੇ ਨਾਮਜ਼ਦਗੀਆਂ ਹੀ ਦਾਖਲ ਕਰਨੀਆਂ ਸੀ, ਚੋਣਾਂ ਤਾਂ ਹਲੇ ਹੋਣੀਆਂ ਨੇ, ਉਸ ਤੋਂ ਪਹਿਲਾਂ ਹੀ ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾ ਰਿਹਾ।
ਦੇਖਿਆ ਜਾਵੇ ਤਾਂ ਜਿਹੜੀ ਸਭ ਤੋਂ ਹੇਠਲੀ ਪੱਧਰ ਦੀ ਜਿਹੜੀ ਜਮਹੂਰੀਅਤ ਆ, ਉਹਦਾ ਜਿਸ ਤਰ੍ਹਾਂ ਦਾ ਜਲੂਸ ਅਕਸਰ ਨਿਕਲਦਾ ਹੈ।
ਹੂੰ
ਮੈਂ ਤਾਂ ਬੀਇੰਗ ਏ ਜਰਨਲਿਸਟ ਹੂੰ, ਇਹ ਸਵਾਲ ਇਸ ਢੰਗ ਨਾਲ ਵੀ ਲੈਣਾ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਕਰਵਾ ਕੇ, ਕਰੋੜਾਂ ਰੁਪਏ ਦਾ ਖਰਚਾ ਕਰਕੇ, ਸਮਾਂ ਬਰਬਾਦ ਕਰਕੇ, ਅਧਿਕਾਰੀਆਂ ਨੂੰ ਤਾਇਨਾਤ ਕਰਕੇ ਕੀ ਖੱਟਣਗੇ ਇਸ ਮਾਮਲੇ ਦੇ ਵਿੱਚੋਂ? ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਜਿੱਤ ਵੀ ਜਾਂਦੇ ਹੈ, ਬਲਾਕ ਸਮਿਤੀਆਂ ਦੇ ਮੈਂਬਰ ਬਣ ਵੀ ਜਾਂਦੇ, ਜਿੱਤ ਵੀ ਜਾਂਦੇ ਹੈ, ਨਾ ਤਾਂ ਉਹਨਾਂ ਕੋਲ ਕੋਈ ਖਾਸ ਅਧਿਕਾਰ ਹੁੰਦਾ ਹੈ। ਮੇਰਾ ਖਿਆਲ ਹੈ ਕਿ ਇਹ ਵੱਡੀ ਗੱਲ ਹੋਏਗੀ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਚੇਅਰਮੈਨ ਬਣਦਾ ਹੈ, ਜੇ ਆਮ ਪਿੰਡ ਦਾ ਬੰਦਾ ਕੋਈ ਨਾਂ ਵੀ ਦੱਸ ਦੇਣਾ ਕਿ ਸਾਡਾ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਪ੍ਰਧਾਨ ਹੈ ਜਾਂ ਚੇਅਰਮੈਨ ਹੈ ਫਲਾਣਾ ਚੁਣਿਆ ਗਿਆ, ਉਹ ਵੀ ਬਹੁਤ ਮੁਸ਼ਕਿਲ, ਕਿਉਂਕਿ ਵਾਹ ਹੀ ਨਹੀਂ ਪੈਂਦਾ ਅਕਸਰ। ਅਜੇ ਪਿੰਡ ਦੇ ਸਰਪੰਚ ਨੂੰ ਲੋਕੀ ਜ਼ਿਆਦਾ ਜਾਣਦੇ ਹੋਣਗੇ ਕਿਉਂਕਿ ਉਹਦਾ ਰੋਜ਼ ਵਾਹ ਪੈਣਾ, ਕਿਤੇ ਨਾ ਕਿਤੇ ਉਹਦੀ ਮੋਹਰ ਕੰਮ ਆਉਂਦੀ ਹੈ। ਪੰਚਾਇਤ ਮੈਂਬਰ ਨੂੰ ਵੀ ਜਾਣਦੇ ਹੋਣਗੇ, ਥਾਣੇ ਜਾਂ ਹੋਰ ਕਿਤੇ ਤਹਿਸੀਲ 'ਚ ਜਾਣਾ ਹੋਏਗਾ।
ਜੀ
ਤੇ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸਮਿਤੀਆਂ ਦਾ ਸਿੱਧੇ ਤੌਰ ਤੇ ਵਾਹ ਹੀ ਨਹੀਂ ਪੈਂਦਾ। ਇਹ ਬੜਾ ਪੁਰਾਣਾ ਸਿਸਟਮ ਬਣਿਆ ਹੋਇਆ ਔਰ ਇਹ ਪੁਰਾਣੇ ਸਿਸਟਮ ਤੇ ਚੱਲਦਾ ਇਹ ਵੀ ਹੈ। ਉਹਦੇ ਪਹਿਲਾਂ ਤਾਂ ਫਾਰਮ ਭਰਨ ਦੀਆਂ ਸ਼ਰਤਾਂ ਅੱਜ ਕੋਈ ਦੱਸ ਰਿਹਾ ਸੀ ਕਿ ਬੜੇ ਅਜੀਬ ਕਿਸਮ ਦੇ ਉਹ ਫਾਰਮ ਦੇ ਵਿੱਚ ਜਿਹੜੀਆਂ ਸ਼ਰਤਾਂ ਹੈਗੀਆਂ ਜਾਇਦਾਦਾਂ ਨੂੰ ਲੈ ਕੇ ਕਿ ਇੱਦਾਂ ਨਹੀਂ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ।
ਹੂੰ
ਹੁਣ ਇਹਦੇ ਬਾਵਜੂਦ ਵੀ ਜ਼ਿਲ੍ਹਾ ਪ੍ਰੀਸ਼ਦ ਦੇ ਪੰਚਾਇਤ ਸਮਿਤੀਆਂ ਦੇ ਲਈ ਜ਼ੋਰ ਇਸ ਤਰ੍ਹਾਂ ਲੱਗਿਆ ਹੋਇਆ ਵੀ ਜਿਵੇਂ ਜਿਹੜੀ ਧਿਰ ਜਿੱਤ ਜਾਏਗੀ ਨਾ, ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਵੱਟ ਤੇ ਪਈਆਂ।
ਜੀ ਜੀ ਹੂੰ
ਐਦਾਂ ਨਹੀਂ ਹੁੰਦਾ। ਅਕਸਰ ਆਪਾਂ ਦੇਖਦੇ ਹਾਂ ਬਹੁਤੀ ਵਾਰੀ ਕਿ ਜਿੱਥੇ ਪੰਚਾਇਤਾਂ ਕਿਸੇ ਹੋਰ ਧਿਰ ਦੀਆਂ ਜਿੱਤੀਆਂ ਹੁੰਦੀਆਂ ਤੇ ਅੱਗੇ ਜਾ ਕੇ ਵਿਧਾਨ ਸਭਾ 'ਚ ਜਿੱਤ ਹੋਰ ਦੀ ਹੋ ਜਾਂਦੀ ਹੈ, ਕਿਉਂਕਿ ਪੰਚਾਇਤਾਂ ਦਾ ਐਸਾ ਫਲੈਕਸੀਬਲ ਸਿਸਟਮ ਹੈ ਜਿਸਦੀ ਸਰਕਾਰ ਉਹਦੀਆਂ ਪੰਚਾਇਤਾਂ।
ਬਿਲਕੁਲ।
ਆਮ ਤੌਰ ਤੇ, ਸਾਰਿਆਂ ਬਾਰੇ ਤਾਂ ਨਹੀਂ ਮੈਂ ਕਹਾਂਗਾ, ਆਮ ਤੌਰ ਤੇ ਜੇ ਪੰਚਾਇਤ ਦੇ ਸਰਪੰਚ ਦੂਜੀ ਧਿਰ ਦੇ ਜਿੱਤ ਕੇ ਆ ਜੇ ਤੇ ਸਰਕਾਰ ਬਾਅਦ ਦੂਜੀ ਬਣਦੀ ਤੇ ਸਰਪੰਚ ਸਾਹਿਬ ਜਾ ਕੇ ਜਿਹੜਾ ਹੈਗਾ ਵਿਧਾਇਕ ਨਾਲ ਜਾ ਕੇ ਕਹਿੰਦੇ ਕਿ ਅਸੀਂ ਤਾਂ ਤੇਰੇ ਨਾਲ ਹੀ ਆ।
ਹੂੰ ਬਿਲਕੁਲ।
ਸੋ ਇਹ ਫਜ਼ੂਲ ਦਾ ਸਮਾਂ ਬਰਬਾਦ ਕਰਨ ਵਾਲੀ ਗੱਲ ਆ। ਹੁਣ ਜਿੱਦਾਂ ਦਾ ਹਾਲਾਤ ਆ ਬਣੇ ਵੇ, ਅੱਜ ਦੇਖ ਰਹੇ ਸੀ ਇੱਧਰ ਤੁਹਾਡੇ ਪਟਿਆਲਾ ਸਮਾਣਾ ਵੱਲ ਇੱਕ ਮੋਟਾ ਜਿਹਾ ਵਿਅਕਤੀ ਹੈ, ਉਹ ਵੀਡੀਓ 'ਚ ਦੇਖ ਰਹੇ ਸੀ ਕਿਵੇਂ ਦੌੜ ਰਿਹਾ, ਕਿਸੇ ਦੇ ਕਾਗਜ਼ ਕੂਗਜ਼ ਲੈ ਕੇ ਦੌੜ ਗਿਆ।
ਹੂੰ
congress ਵਾਲੇ ਕਹਿੰਦੇ ਸਾਡੇ ਕਾਗਜ਼ ਲੈ ਕੇ ਦੌੜ ਗਿਆ। ਮੈਨੂੰ ਉਹ ਲੱਗਦਾ ਸੀ ਵਿਅਕਤੀ ਨਹੀਂ ਦੌੜ ਰਿਹਾ, ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਚੋਣ ਆ ਉਹੀ ਦੌੜ ਰਹੀ ਹੈ। ਪਿੱਛੇ ਸਾਡੇ ਵਰਗੇ ਉਹਦੇ ਮੋਬਾਈਲ ਚੁੱਕੇ ਵੀ ਹੈ, ਵੀਡੀਓ ਹਿਲੋ ਹਿਲੋ ਹੋਈ ਵੀ ਹੈ, ਤਮਾਸ਼ਾ ਜਿਹੜਾ ਹੈਗਾ। ਸੋ ਇਲੈਕਸ਼ਨ ਤਮਾਸ਼ਾ ਬਣਦੀ ਨਜ਼ਰ ਆ ਰਹੀ ਹੈ। ਪਰ ਇਹ ਜ਼ਰੂਰ ਹੈ ਕਿ ਹਾਕਮ ਧਿਰ ਨੇ ਫਿਰ ਇਸ ਗੱਲ ਦਾ ਦਾਅਵਾ ਕੀਤਾ ਹੈ, ਖਾਸ ਤੌਰ ਤੇ ਵਿੱਤ ਮੰਤਰੀ ਹਰਪਾਲ ਚੀਮਾ, ਕਿ ਮੀਡੀਆ ਨਾਲ ਗੱਲਬਾਤ ਕਰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਜੇ ਕੋਈ ਦੋ ਨੰਬਰ ਦਾ ਕੰਮ ਹੋਇਆ, ਕੋਈ ਦੋਸ਼ੀ ਪਾਇਆ ਗਿਆ, ਚਾਹੇ ਅਧਿਕਾਰੀ ਹੈ ਚਾਹੇ ਕੋਈ ਵਿਅਕਤੀ ਹੈ, ਉਸ ਨੂੰ ਬਖਸ਼ਿਆ ਨਹੀਂ ਜਾਏਗਾ, ਉਹਦੇ ਖਿਲਾਫ ਕਾਰਵਾਈ ਹੋਏਗੀ। ਪਰ ਘਮਸਾਨ ਵੱਡੀ ਪੱਧਰ ਤੇ ਮਚਿਆ ਵਾ। ਇੱਦਾਂ ਹੀ ਜੇ ਆਪਾਂ ਮਾਝੇ 'ਚ ਗੱਲ ਕਰ ਦਈਏ ਤੇ ਡੇਰਾ ਬਾਬਾ ਨਾਨਕ ਹੈ, ਹੋਰ ਆ, ਉੱਥੇ ਆਪਾਂ ਦੇਖ ਰਹੇ ਬਿਕਰਮ ਮਜੀਠੀਆ ਦਾ ਜ਼ਿਕਰ ਕਰਕੇ ਹਟੇ ਆ।
ਜੀ
ਉਹਨਾਂ ਦੀ ਬੀਵੀ ਜਿਹੜੀ ਹੈਗੀ ਆ ਆਪਣੇ ਹਲਕੇ 'ਚੋਂ ਵਿਧਾਇਕ ਹੈ, ਉਹ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਆ ਕਿ ਜੀ ਇਹੋ ਜਿਹੀਆਂ ਚੋਣਾਂ ਕਰਾਉਣ ਦਾ ਫਾਇਦਾ ਕੀ, ਕਿਉਂਕਿ ਵਿਰੋਧੀ ਧਿਰ ਕਹਿ ਰਹੇ ਜੀ ਕਈ ਕਈ ਕਿਲੋਮੀਟਰ ਪਿੱਛੇ ਹੀ ਵਿਰੋਧੀ ਧਿਰ ਦੇ ਆਗੂ ਨੂੰ ਰੋਕ ਲਿਆ, ਕਿਸੇ ਤੋਂ ਕਾਗਜ਼ ਖੋਹ ਲਏ, ਕਿਸੇ ਨੂੰ ਕਾਗਜ਼ ਭਰ ਨਹੀਂ ਦਿੱਤੇ ਗਏ। ਇਹੋ ਜਿਹਾ ਘਮਸਾਨ ਮਚਿਆ ਹੋਇਆ।
ਹੂੰ
ਇਸ ਘਮਸਾਨ ਦੇ ਚੱਲਦਿਆਂ ਕਿਹੋ ਜਿਹੇ ਨਤੀਜੇ ਚੌਦਾਂ ਨੂੰ ਜਿਹੜੀਆਂ ਵੋਟਾਂ ਪੈਣੀਆਂ ਆਉਣਗੀਆਂ ਉਹਦਾ ਪਤਾ ਲੱਗੇਗਾ। ਪਰ ਇਲੈਕਸ਼ਨ ਦੇ ਉੱਤੇ ਜ਼ਰੂਰ ਵੱਡੇ ਸਵਾਲੀਆ ਨਿਸ਼ਾਨ ਲੱਗਦੇ ਨਜ਼ਰ ਆ ਰਹੇ ਹੈ।
ਜੀ
ਔਰ ਅੱਜ ਆਖਰੀ ਦਿਨ ਹੈ। ਹੁਣ ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ ਤਾਂ ਉਸ ਵੇਲੇ ਤੱਕ ਵੀ ਤਕਰੀਬਨ ਜਿਹੜਾ ਹੈਗਾ ਨਾਮਜ਼ਦਗੀਆਂ ਦਾ ਕੰਮ ਮੁਕੰਮਲ ਹੋ ਚੁੱਕਾ ਹੈ। ਇੱਕ ਦਿਨ ਬਾਅਦ ਚੋਂ ਪਤਾ ਲੱਗੇਗਾ ਕਿ ਕਿੰਨੇ ਲੋਕਾਂ ਨੇ ਕਾਗਜ਼ ਦਾਖਲ ਕੀਤੇ ਹੈ, ਕਿਹੜੀਆਂ ਕਿਹੜੀਆਂ ਪੋਲੀਟੀਕਲ ਪਾਰਟੀਆਂ।
ਜੀ
ਪਰ ਮੈਨੂੰ ਇਹ ਲੱਗਦਾ ਕਿ ਜਦ ਤੱਕ ਨਤੀਜਾ ਨਹੀਂ ਆਉਂਦਾ ਤਦ ਤੱਕ ਦੋਸ਼ ਪ੍ਰਤੀਦੋਸ਼ ਲੱਗਦੇ ਰਹਿਣਗੇ ਤੇ ਜਦੋਂ ਜਿੱਤ ਵੀ ਹੋ ਜਾਏਗੀ ਉਸ ਤੋਂ ਬਾਅਦ ਦਾਅਵੇਦਾਰੀਆਂ ਜ਼ਰੂਰ ਹੋਣਗੀਆਂ, ਔਰ ਉਹ ਦਾਅਵੇਦਾਰੀਆਂ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦਾਂ ਤੇ ਪੰਚਾਇਤ ਸਮਿਤੀਆਂ ਦਾ, ਬਲਾਕ ਸਮਿਤੀਆਂ ਦਾ ਕੰਮ ਕਿੰਨਾ ਕੁ ਹੋਏਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਆਖਿਰ ਇਲੈਕਸ਼ਨਾਂ ਕਰਵਾਈਆਂ ਕਾਹਦੇ ਲਈ ਜਾਂਦੀਆਂ।
ਬਿਲਕੁਲ ਹੂੰ
ਜੀ
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ ਸਦਨ ਦੀ। ਆਪਾਂ ਜਾਣਦੇ ਹਾਂ ਇੱਕ ਦਸੰਬਰ ਤੋਂ ਸਰਦ ਰੁੱਤ ਸੈਸ਼ਨ ਸ਼ੁਰੂ ਹੋਇਆ, ਅੱਜ ਚੌਥਾ ਦਿਨ ਸੀ। ਅੱਜ ਦਾ ਦਿਨ ਵੀ ਕਾਫੀ ਜ਼ਿਆਦਾ ਹੰਗਾਮੇ ਵਾਲਾ ਰਿਹਾ। ਵਿਰੋਧੀ ਧਿਰ ਨੇ ਵੱਖ-ਵੱਖ ਵਿਸ਼ਿਆਂ ਤੇ ਕਾਫੀ ਹੰਗਾਮਾ ਕੀਤਾ, ਪਰ ਇੱਕੋ ਇੱਕ ਇਹੋ ਜਿਹਾ ਵਿਸ਼ਾ ਹੈ ਜਿਹਤੇ ਵਿਰੋਧੀ ਧਿਰ ਤੇ ਜਿਹੜੀ ਸਰਕਾਰ ਹੈ ਉਹ ਸਹਿਮਤ ਨਜ਼ਰ ਆਏ। congress ਨੇ ਵੀ ਇਹ ਗੱਲ ਕਹੀ ਹੈ, ਕਹਿੰਦੇ ਕਿ ਪ੍ਰਦੂਸ਼ਣ ਮਾਮਲੇ ਤੇ ਤੁਸੀਂ ਕਾਰਵਾਈ ਕਰੋ ਕਿਉਂਕਿ ਸਰਕਾਰ ਹੀ ਇਸ ਮਸਲੇ 'ਚ ਕੁਝ ਕਰ ਸਕਦੀ ਹੈ ਤੇ ਅਸੀਂ ਵੀ ਤੁਹਾਡੇ ਨਾਲ ਖੜੇ ਹਾਂ। ਹਾਲਾਂਕਿ ਦਿੱਲੀ ਦੀ ਜਿਹੜੀ ਕੈਬਨਿਟ ਹੈ ਉਸ ਦੀ ਮੀਟਿੰਗ ਹੈ ਜਿਹੜੀ ਅੱਜ ਤੜਕਸਾਰ ਹੋ ਚੁੱਕੀ ਹੈ। ਉਸ ਕੈਬਨਿਟ ਦੇ ਵਿੱਚ ਕਾਫੀ ਚੀਜ਼ਾਂ ਡਿਸਾਈਡ ਹੋਈਆਂ ਕਿ ਕਿਸ ਤਰ੍ਹਾਂ ਜੁਰਮਾਨੇ ਲਗਾਏ ਜਾਣਗੇ, ਏਅਰ ਪਿਊਰੀਫਾਇਰ ਨੇ ਜਿਹੜੇ ਤੁਸੀਂ ਉਹ ਜ਼ਰੂਰ ਲਗਾਓ। ਪਰ ਇਸ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਪ੍ਰਦੂਸ਼ਣ ਦਾ ਪੱਧਰ ਤਿੰਨ ਸੌ ਅਠਾਸੀ ਹਾਈਐਸਟ ਰਿਕਾਰਡ ਕੀਤਾ ਗਿਆ ਦਿੱਲੀ ਦੇ ਵਿੱਚ ਏ ਕਿਊ ਆਈ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਬਿਲਕੁਲ, ਜਿਹੜਾ ਪ੍ਰਦੂਸ਼ਣ ਦਾ ਮਾਮਲਾ ਕੌਮੀ ਪੱਧਰ ਤੇ ਵੱਡਾ ਮੁੱਦਾ ਬਣਿਆ ਔਰ ਚੰਗੀ ਗੱਲ ਹੈ ਜੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਨਜਿੱਠਿਆ ਜਾਵੇ। ਮੁਲਕ ਉਹਦੀ ਧਿਰ congress ਹੈ, ਇਸ ਤਰ੍ਹਾਂ ਭਾਜਪਾ ਸੱਤਾ 'ਚ ਹੈ ਤੇ ਦੋਨੇ ਤਰ੍ਹਾਂ ਦੇ ਆਪਸ ਵਿੱਚ ਸਹਿਮਤੀ ਨਾਲ ਇਹਨਾਂ ਮੁੱਦਿਆਂ ਦੇ ਉੱਤੇ ਦੇਖੋ, ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਹਾਂ ਕਿ ਪਹਿਲਾਂ ਤਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਅਧਿਕਾਰੀਆਂ ਵੱਲੋਂ ਇੱਕੋ ਨਿਸ਼ਾਨੇ ਤੇ ਰਹੇ ਕਿ ਜੀ ਪੰਜਾਬ ਦੇ ਕਿਸਾਨਾਂ ਕਰਕੇ ਜਿਹੜਾ ਪ੍ਰਦੂਸ਼ਣ ਫੈਲਿਆ, ਉਹਦਾ ਹੁਣ ਗੱਲ ਕੁਝ ਠੰਡੀ ਪੈ ਗਈ ਹੈ।
ਹੂੰ
ਹੁਣ ਪ੍ਰਦੂਸ਼ਣ ਦੇ ਬਹੁਤ ਸਾਰੇ ਕਾਰਨ ਹੈ, ਇਸ ਮਾਮਲੇ ਤੇ ਸਹਿਮਤੀ ਹੋਣੀ ਚਾਹੀਦੀ ਹੈ ਕਿ ਆਖਰ ਵਜ੍ਹਾ ਕੀ ਹੈ। ਜਦੋਂ ਤੱਕ ਪ੍ਰਦੂਸ਼ਣ ਦੇ ਅਮਲ ਦਾ ਸਵਾਲ ਹੈ, ਉਹਦੇ ਤੇ ਜਿਹੜੇ ਜਿਹਦੀ ਵਜ੍ਹਾ ਕਰਕੇ ਜਿਹੜਾ ਹੈਗਾ ਕਿੰਨਾ ਸਿਹਤ ਦਾ ਨੁਕਸਾਨ ਹੁੰਦਾ। ਸੁਪਰੀਮ ਕੋਰਟ ਦਾ ਵੀ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਸੁਪਰੀਮ ਕੋਰਟ ਨੇ ਕਿੰਨਾ ਗੰਭੀਰ ਨੋਟਿਸ ਲਿਆ ਔਰ ਕਿਹਾ ਕਿ ਇਹਦੇ ਲਈ ਕੇਵਲ ਕਿਸਾਨਾਂ ਨੂੰ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ। ਪਰ ਸਵਾਲ ਹੈ ਕਿ ਅਮਲੀ ਤੌਰ ਤੇ ਸਟੈਪਸ ਲੈਣ ਦਾ। ਆਪਾਂ ਜਾਣਦੇ ਹਾਂ, ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ, ਦਿੱਲੀ ਦੀ ਸਰਕਾਰ ਵੱਲੋਂ ਕਿਹਾ ਗਿਆ ਕਿ ਜਿਹੜੇ ਅਧਿਕਾਰੀ ਕੁਤਾਹੀ ਕਰਨਗੇ, ਜ਼ਿੰਮੇਵਾਰੀ ਨਹੀਂ ਨਿਭਾਉਣਗੇ, ਉਹਨਾਂ ਦੇ ਨਾਂ ਆਉਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਜਦ ਤੱਕ ਸਖਤੀ ਜ਼ਮੀਨੀ ਹਕੀਕਤ ਦੇ ਅਨੁਸਾਰ ਨਹੀਂ ਹੋਏਗੀ, ਜਿੱਦਾਂ ਪੋਲੀਟੀਕਲ ਤੌਰ ਤੇ ਇੱਕ ਦੂਜੇ ਨੂੰ ਦੋਸ਼ੀ ਠਹਿਰਾਇਆ ਜਾਣਾ, ਫਿਰ ਤਾਂ ਇਸ ਮਸਲੇ ਦਾ ਹੱਲ ਨਿਕਲਣਾ ਮੁਸ਼ਕਲ ਹੈ। ਪਰ ਜੇ ਸਾਂਝੇ ਤੌਰ ਤੇ ਕਾਰਵਾਈ ਕੀਤੀ ਜਾਵੇ ਤਾਂ ਇਸ ਮਸਲੇ ਦਾ ਹੱਲ ਨਿਕਲ ਸਕਦਾ। ਇਹ ਜ਼ਰੂਰ ਕਿਹਾ ਜਾ ਸਕਦਾ ਕਿ ਇਸ ਵੇਲੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਕੌਮੀ ਪੱਧਰ ਤੇ ਇਸ ਮਸਲੇ ਦੇ ਹੱਲ ਦੀ ਜ਼ਰੂਰਤ ਹੈ, ਕਿਉਂਕਿ ਕਿਸੇ ਇੱਕ ਧਿਰ ਨਾਲ ਨਹੀਂ ਸੰਬੰਧਿਤ ਨਹੀਂ ਹੈ, ਸਗੋਂ ਪੂਰੇ ਦੇਸ਼ ਦੀ ਜ਼ਿੰਦਗੀ ਨਾਲ ਸੰਬੰਧਿਤ ਹੈ। ਦਿੱਲੀ ਦੀ ਆਪਾਂ ਗੱਲ ਕਰਦੇ ਹਾਂ, ਦੂਜੇ ਸ਼ਹਿਰਾਂ ਦੀ ਗੱਲ ਕਰਦੇ ਹਾਂ, ਠੀਕ ਹੈ, ਦਿੱਲੀ ਦੇਸ਼ ਦੀ ਰਾਜਧਾਨੀ ਹੈ, ਉੱਥੇ ਬਹੁਤੀ ਗੱਲ ਹਾਈਲਾਈਟ ਹੋ ਜਾਂਦੀ ਹੈ, ਵੱਡੇ ਵੱਡੇ ਜੱਜਸ ਬੈਠੇ ਹੈ, ਮੰਤਰੀ ਸਾਹਿਬਾਨ ਬੈਠੇ ਹੈ, ਪ੍ਰਧਾਨ ਮੰਤਰੀ ਬੈਠੇ ਹੈ।
ਜੀ
ਪਰ ਦੂਜੇ ਸ਼ਹਿਰਾਂ 'ਚ ਵੀ ਪ੍ਰਦੂਸ਼ਣ ਦਾ ਉਨਾ ਹੀ ਪ੍ਰਭਾਵ ਹੁੰਦਾ। ਜ਼ਿੰਦਗੀ ਦਾ ਦੇਖੋ, ਸਧਾਰਨ ਪਰਿਵਾਰ ਦਾ ਵਿਅਕਤੀ, ਉਹਦੀ ਵੀ ਜ਼ਿੰਦਗੀ ਉਨੀ ਕੀਮਤੀ ਹੈ ਜਿੰਨੀ ਕਿਸੇ ਖਾਸ ਪਰਿਵਾਰ ਦੇ ਵਿਅਕਤੀ ਦੀ ਜ਼ਿੰਦਗੀ ਦੀ ਜ਼ਰੂਰਤ ਹੈ।
ਬਿਲਕੁਲ ਹੂੰ
ਸੋ ਗੱਲ ਇਹ ਹੈ ਕਿ ਸਹਿਮਤੀ ਤੋਂ ਬਾਅਦ ਕੋਈ ਰਿਜ਼ਲਟ, ਨਤੀਜਾ ਕੀ ਸਾਹਮਣੇ ਆਏਗਾ, ਕਾਰਵਾਈ ਹੋਏਗੀ, ਉਹਦੇ ਤੇ ਨਿਰਭਰ ਹੁੰਦਾ ਹੈ। ਕੋਈ ਬਹਿਸਾਂ ਤਾਂ ਬਹੁਤ ਹੋ ਗਈਆਂ ਇਸ ਮਾਮਲੇ ਤੇ, ਸੁਪਰੀਮ ਕੋਰਟ 'ਚ ਬਹਿਸ, ਜਿਹੜੇ ਖਾਸ ਜਿਹੜੇ ਇਹਨਾਂ ਮਾਮਲਿਆਂ ਨਾਲ ਜੁੜੇ ਹੋਏ ਮਾਹਰ ਆ ਉਹਨਾਂ ਵੱਲੋਂ ਬਹਿਸ, ਆਪਾਂ ਮੀਡੀਆ 'ਚ ਬਹਿਸ, ਮਾਮਲੇ ਪਾਰਲੀਮੈਂਟ 'ਚ ਬਹਿਸ।
ਹੂੰ
ਆਪਾਂ ਜਾਣਦੇ ਹਾਂ ਕਿ ਇੱਕ ਦਿਨ ਪਹਿਲਾਂ ਪਾਰਲੀਮੈਂਟ ਦੇ ਅੰਦਰ ਹੀ congress ਦੇ ਜਿਹੜੇ ਪਾਰਲੀਮੈਂਟ ਮੈਂਬਰ ਆ, ਉਹ ਮੂੰਹ ਤੇ ਮਾਸਕ ਲਗਾ ਕੇ ਆਏ ਸੀ। ਉਹਦਾ ਮੰਤਵ ਹੀ ਇਸੇ ਦੱਸਣ ਦਾ ਕਿ ਦੇਖੋ ਪ੍ਰਦੂਸ਼ਣ ਇੰਨਾ ਵੱਧ ਗਿਆ ਕਿ ਪਾਰਲੀਮੈਂਟ 'ਚ ਆਉਣ ਲਈ ਵੀ ਮਾਸਕ ਲਗਾਉਣਾ ਪੈਂਦਾ ਹੈ।
ਬਿਲਕੁਲ ਹੂੰ ਜੀ ਜੀ
ਇਹ ਗੱਲਾਂ ਤਾਂ ਠੀਕ ਹੈ, ਵਾਜਬ ਹੈ, ਪਰ ਪੂਰਾ ਦੇਸ਼ ਚਾਹੁੰਦਾ ਕਿ ਇਸ ਮਸਲੇ ਦਾ ਕੋਈ ਵਾਜਬ ਹੱਲ ਸਾਹਮਣੇ ਆਉਣਾ ਚਾਹੀਦਾ, ਤਾਂ ਹੀ ਛੁਟਕਾਰਾ ਹੋਏਗਾ ਪ੍ਰਦੂਸ਼ਣ ਨਾਂ ਦੀ ਨਾਮੁਰਾਦ ਬਿਮਾਰੀ ਤੋਂ।
ਜੀ
ਜੀ,
ਜੀ ਸੋ ਦਿੱਲੀ ਸਰਕਾਰ ਦੇ ਮੁਤਾਬਕ ਲਗਭਗ ਇੱਕੀ ਬਾਈ ਸੌ ਇਹੋ ਜਿਹੇ ਬਿਜ਼ਨਸ ਨੇ ਜਿਹੜੇ ਕਿ ਇਹ ਪ੍ਰਦੂਸ਼ਣ ਫੈਲਾਉਂਦੇ ਨੇ, ਜਿਨ੍ਹਾਂ ਨੂੰ ਵੱਡੇ ਪੱਧਰ ਦੇ ਉੱਪਰ ਨੋਟਿਸ ਜਾਰੀ ਕਰਕੇ ਸਪਸ਼ਟੀਕਰਨ ਦੇਣ ਲਈ ਜਾਂ ਫਿਰ ਨਵੀਆਂ ਜਿਹੜੀਆਂ ਟੈਕਨੀਕਸ ਨੇ ਇਸ ਪ੍ਰਦੂਸ਼ਣ ਨੂੰ ਘਟਾਉਣ ਲਈ ਉਹ ਫੋਲੋ ਕਰਨ ਲਈ ਵੀ ਕਿਹਾ ਗਿਆ। ਹੁਣ ਸਮਾਂ ਦੱਸੇਗਾ ਕਿ ਇਹਦੇ 'ਚ ਕੀ ਨਿਕਲਦਾ। ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਗੋਬਿੰਦ ਸਾਗਰ ਝੀਲ ਦਾ ਕਰਾਂਗੇ। ਇਕਹੱਤਰ ਸਾਲਾਂ ਦੇ ਵਿੱਚ ਪਹਿਲੀ ਵਾਰੀ ਹੋਇਆ ਹੈ ਕਿ ਇਸ ਜਿਹੜੀ ਝੀਲ ਦੀ ਆ ਉਹ ਡੀਸਿਲਟਿੰਗ ਕੀਤੀ ਜਾ ਰਹੀ ਹੈ। ਕੇਂਦਰ ਨੇ ਅਨਾਉਂਸਮੈਂਟ ਕੀਤੀ ਹੈ। ਦਸ ਮੈਂਬਰਾਂ ਦੀ ਇੱਕ ਟੀਮ ਹੈ ਜਿਹੜੀ ਉਹਦਾ ਵੀ ਗਠਨ ਇਹਦੇ ਲਈ ਕੀਤਾ ਗਿਆ। ਫਿਲਹਾਲ ਦੀ ਘੜੀ ਜਿਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਬਣੇ, ਉਸ ਤੋਂ ਬਾਅਦ ਇਸ ਤਰ੍ਹਾਂ ਦੇ ਫੈਸਲਿਆਂ ਨੂੰ ਕਿਵੇਂ ਦੇਖਦੇ ਹੋ?
ਇਹ ਵੀ ਅਹਿਮ ਸਵਾਲ ਹੈ। ਦੇਖੋ, ਜੇ ਡੈਮ ਸਾਗਰ ਦੀ ਆਪਾਂ ਗੱਲ ਕਰਦੇ ਹਾਂ, ਝੀਲ ਦੀ ਗੱਲ ਕਰਦੇ ਹਾਂ, ਤਾਂ ਮੋਟੇ ਤੌਰ ਤੇ ਪੰਜਾਬ ਦੀ ਜੀਵਨ ਰੇਖਾ ਆਪਾਂ ਕਹਿ ਸਕਦੇ ਹਾਂ ਦੋ ਲਿਹਾਜ਼ ਨਾਲ। ਇੱਕ ਤਾਂ ਪਾਣੀ ਦੀ ਜ਼ਰੂਰਤ ਹੈ, ਉਹਦੇ ਬਗੈਰ ਵੀ ਗੁਜ਼ਾਰਾ ਨਹੀਂ, ਤੇ ਜੇ ਉਹਦਾ ਪ੍ਰਬੰਧ ਸੁਚਾਰੂ ਢੰਗ ਨਾਲ ਨਹੀਂ ਕੀਤਾ ਜਾਂਦਾ ਤਾਂ ਉਹਦੇ ਬਗੈਰ ਵੀ ਗੁਜ਼ਾਰਾ ਨਹੀਂ।
ਹੂੰ
ਦੋਨੇ ਤਰੀਕੇ ਨਾਲ ਹੀ ਪੰਜਾਬੀ ਮਰਦੇ ਆ। ਜੇ ਤਾਂ ਪਾਣੀ ਨਹੀਂ ਹੁੰਦਾ ਤਦ ਵੀ ਪੰਜਾਬ ਸੋਕੇ ਨਾਲ ਮਰਦਾ ਹੈ, ਜੇ ਪਾਣੀ ਜ਼ਿਆਦਾ ਆ ਜਾਂਦਾ ਹੜ੍ਹਾਂ ਨਾਲ ਪੰਜਾਬ ਮਰਦਾ।
ਜੀ
ਮਰਦਾ ਪੰਜਾਬ ਹੀ, ਚਾਹੇ ਸੋਕੇ ਨਾਲ ਮਰੇ ਤੇ ਚਾਹੇ ਡੋਬੇ ਨਾਲ ਮਰੇ।
ਡੋਬੇ ਨਾਲ, ਬਿਲਕੁਲ ਜੀ।
ਹੁਣ ਸਵਾਲ ਹੈਗੀ ਹੈ ਡੋਬੇ ਦੀ। ਪਿਛਲੇ ਜਾਣੀ ਜਿੱਦਾਂ ਤੁਸੀਂ ਗੱਲ ਕੀਤੀ ਹੈ, ਤਕਰੀਬਨ ਉੱਨੀ ਸੌ ਬਾਹਠ ਤਰੇਹਠ ਤੋਂ ਲੈ ਕੇ ਹੁਣ ਤੱਕ ਉਹਦੀ ਜਿਹੜੀ ਗਾਦ ਹੈ, ਜਿਹੜੀ ਮਿੱਟੀ ਜੰਮੀ ਵੀ ਹੈ ਫਾਲਤੂ, ਉਹਦੇ ਚੋਂ ਕੱਢੀ ਨਹੀਂ ਗਈ। ਔਰ ਮਾਹਰਾਂ ਦਾ ਕਹਿਣਾ ਕਿ ਘੱਟੋ ਘੱਟ ਉੱਨੀ ਜਾਂ ਵੀਹ ਫੀਸਦੀ ਜਿਹੜੀ ਹੈਗੀ ਹੈ ਡੈਮ ਦਾ ਹਿੱਸਾ ਉਹ ਇਹੋ ਜਿਹਾ ਜਿਹੜਾ ਮਿੱਟੀ ਦੇ ਨਾਲ, ਗਾਦ ਦੇ ਨਾਲ ਭਰ ਚੁੱਕਾ ਹੈ। ਜੇ ਉਹਦੀ ਸਫਾਈ ਹੋਏਗੀ ਤਾਂ ਸਫਾਈ ਤੋਂ ਬਾਅਦ ਓਨਾ ਪਾਣੀ ਉਹਦੇ 'ਚ ਹੋਰ ਭਰਿਆ ਜਾ ਸਕਦਾ ਹੈ। ਜੇ ਸ਼ਾਇਦ ਕਿਤੇ ਸਫਾਈ ਦਾ ਫੈਸਲਾ ਪਹਿਲਾਂ ਹੀ ਪਿਛਲੇ ਸਾਲ ਹੀ ਲਿਆ ਵਾ ਹੁੰਦਾ ਤਾਂ ਪੰਜਾਬ 'ਚ ਜਿੰਨੀ ਵੱਡੀ ਪੱਧਰ ਤੇ ਤਬਾਹੀ ਹੋਈ ਹੈ, ਉਹ ਤਬਾਹੀ ਤੋਂ ਕਿਸੇ ਹੱਦ ਤੱਕ ਬਚਾਅ ਰਹਿ ਸਕਦਾ ਸੀ। ਹੁਣ ਕੇਂਦਰ ਸਰਕਾਰ ਨੇ ਵੀ ਸਹਿਮਤੀ ਦਿੱਤੀ ਹੈ, ਪੰਜਾਬ ਸਰਕਾਰ ਤਾਂ ਪਹਿਲਾਂ ਹੀ ਕਹਿ ਰਹੀ ਹੈ ਕਿ ਇਸ ਮਾਮਲੇ 'ਚ ਸਫਾਈ ਹੋਣੀ ਚਾਹੀਦੀ ਹੈ। ਹਿਮਾਚਲ ਦਾ ਜਿੱਥੋਂ ਤੱਕ ਸਵਾਲ ਹੈ, ਹਿਮਾਚਲ ਨੇ ਵੀ ਸਹਿਮਤੀ ਦਿੱਤੀ ਹੈ। ਸਾਰੀਆਂ ਸਰਕਾਰਾਂ ਹੁਣ ਇਹਨਾਂ ਮਾਮਲਿਆਂ ਦੇ ਉੱਤੇ ਸਹਿਮਤ ਹੈ ਤੇ ਡੈਮ ਸਾਗਰ ਜਿਹੜਾ ਹੈਗਾ, ਝੀਲ ਜਿਹੜੀ, ਉਹਦੀ ਜੇ ਗਾਦ ਹੈ, ਮਿੱਟੀ ਹੈ, ਉਹਦੀ ਖੁਦਾਈ ਹੋਏਗੀ, ਜਿਹੜੀ ਫਾਲਤੂ ਮਿੱਟੀ ਹੜ੍ਹਾਂ ਰਾਹੀਂ, ਬਾਰਿਸ਼ਾਂ ਰਾਹੀਂ ਆਈ ਹੈ, ਉਹ ਕੱਢੀ ਜਾਏਗੀ ਤਾਂ ਨਵੇਂ ਸਿਰੇ ਤੋਂ ਫਿਰ ਕਾਫੀ ਸਪੇਸ ਬਣਦੀ ਹੈ ਉਸ 'ਚ ਪਾਣੀ ਭਰੇ ਜਾਣ ਦੀ। ਪਰ ਇਹਦੇ ਨਾਲ ਨਾਲ ਇੱਕ ਵੱਡਾ ਸਵਾਲ ਇਹ ਵੀ ਹੈ ਕਿ ਠੀਕ ਹੈ ਕਿ ਹੁਣ ਡੈਮ ਬਾਰੇ ਤਾਂ ਫੈਸਲਾ ਲੈ ਲਿਆ ਗਿਆ, ਪਰ ਜਿਹੜੇ ਡੈਮ ਦੀ ਵਜ੍ਹਾ ਕਰਕੇ ਜਾਂ ਹੜ੍ਹਾਂ ਕਰਕੇ ਜਿਹੜੀ ਪੰਜਾਬ ਦੀ ਤਬਾਹੀ ਹੋਈ ਹੈ, ਉਹ ਸਵਾਲ ਅਜੇ ਵੀ ਸਹਿਮਤੀ ਨਹੀਂ ਬਣ ਪਾ ਰਹੀ।
ਜੀ ਬਿਲਕੁਲ ਹੂੰ
ਅਜੇ ਵੀ ਕੇਂਦਰ ਕਹਿੰਦਾ ਜੀ ਪੈਸਾ ਆ ਗਿਆ, ਪੰਜਾਬ ਕਹਿੰਦਾ ਜੀ ਨਵਾਂ ਪੈਸਾ ਨਹੀਂ ਆਇਆ। ਪ੍ਰਧਾਨ ਮੰਤਰੀ ਐਲਾਨ ਕਰ ਗਿਆ ਸੋਲਾਂ ਸੌ ਕਰੋੜ ਰੁਪਏ ਦਾ, ਪੰਜਾਬ ਵਾਲੇ ਕਹਿੰਦੇ ਫੁੱਟੀ ਕੌਡੀ ਨਹੀਂ ਆਈ। ਸੋ ਇਹਨਾਂ ਮਾਮਲੇ ਤੇ ਜਿੱਦਾਂ ਡੈਮ ਸਾਗਰ ਦੇ ਚੋਂ ਗਾਦ ਕੱਢਣ ਬਾਰੇ, ਮਿੱਟੀ ਕੱਢਣ ਬਾਰੇ ਸਹਿਮਤੀ ਹੋ ਗਈ ਹੈ, ਕਾਸ਼ ਕਿਤੇ ਪੰਜਾਬ ਨੂੰ ਪੈਸੇ ਦੇਣ ਬਾਰੇ ਵੀ ਸਹਿਮਤੀ ਹੋ ਜੇ ਤਾਂ ਮੇਰਾ ਖਿਆਲ ਆਪਣੇ ਆਪ 'ਚ ਇੱਕ ਬਹੁਤ ਵੱਡਾ ਉਪਰਾਲਾ ਹੋਏਗਾ।
ਜੀ ਬਿਲਕੁਲ
ਜਿੱਦਾਂ ਦਾ ਕੇਂਦਰ ਵੱਲੋਂ ਪੰਜਾਬ ਪ੍ਰਤੀ ਰਵੱਈਆ ਥੋੜ੍ਹਾ ਚੰਗੇ ਪਾਸੇ ਵੱਲ ਨੂੰ ਰੁਝਾਨ ਆ ਰਿਹਾ, ਉਮੀਦ ਕਰਦੇ ਹਾਂ ਕਿ ਅਗਲੇ ਦਿਨ ਕਿਤੇ ਇਹ ਵੀ ਸੁਣਨ ਨੂੰ ਮਿਲੇਗਾ ਕਿ ਲੋ ਜੀ ਪ੍ਰਧਾਨ ਮੰਤਰੀ ਨੇ ਕਹਿ ਤਾ ਕਿ ਸੋਲਾਂ ਸੌ ਕਰੋੜ ਰੁਪਇਆ ਪੰਜਾਬ ਲਈ ਆ ਰਿਹਾ, ਕਿ ਪੰਜਾਬ ਨੂੰ ਇਸ ਵੇਲੇ ਵੱਡੀ ਪੱਧਰ ਤੇ ਜ਼ਰੂਰਤ ਹੈ, ਜਿੱਦਾਂ ਵੱਡੇ ਪੰਜਾਬ ਚੋਂ ਸੰਕਟ ਚੋਂ ਲੰਘ ਰਿਹਾ।
ਹੂੰ ਜੀ
ਜੀ।
ਬਿਲਕੁਲ। ਸਿੱਧੂ ਸਾਹਿਬ, ਅੱਗੇ ਜ਼ਿਕਰ ਕਰਾਂਗੇ ਕਿ ਦਸੰਬਰ ਮਹੀਨਾ ਸ਼ੁਰੂ ਹੋ ਗਿਆ, ਸ਼ਹਾਦਤਾਂ ਦਾ ਮਹੀਨਾ ਇਹ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਾਰਾ ਦੇਸ਼ ਪ੍ਰਣਾਮ ਕਰੇਗਾ, ਪਰ ਇਸ ਦਿਨਾਂ ਨੂੰ ਵੀਰ ਬਾਲ ਦਿਵਸ ਵਜੋਂ ਮਨਾਉਣ ਦਾ ਫੈਸਲਾ ਕੇਂਦਰ ਸਰਕਾਰ ਦਾ ਸੀ, ਯਾਨੀ ਕਿ ਸ਼ਹਾਦਤ ਦੇ ਦਿਨਾਂ ਨੂੰ ਨਾਮ ਦਿੱਤਾ ਗਿਆ ਵੀਰ ਬਾਲ ਵੀਰ ਬਾਲ ਦਿਵਸ, ਮਾਫ ਕਰਨਾ। ਪਰ ਇਹਦੇ ਵਿੱਚ ਹੁਣ ਸਮੱਸਿਆ ਇਹ ਖੜੀ ਹੋ ਗਈ ਹੈ ਕਿ ਪੰਜਾਬ ਸਰਕਾਰ, ਪੰਜਾਬ ਦੇ ਲੋਕ ਸਾਰੇ ਇਸ ਚੀਜ਼ ਦਾ ਵਿਰੋਧ ਕਰਦੇ ਆ ਕਿ ਇਹ ਨਾਮ ਠੀਕ ਨਹੀਂ ਹੈ। ਠੀਕ ਹੈ, ਤੁਸੀਂ ਸਾਹਿਬਜ਼ਾਦਿਆਂ ਨੂੰ ਯਾਦ ਕਰੋ, ਸ਼ਹਾਦਤ ਮਨਾਓ, ਪਰ ਨਾਮ ਰੱਖਣਾ ਜਿਹੜਾ ਉਹ ਇਹ ਗਲਤ ਹੈ।
ਸੋ ਅਜਿਹੇ ਦੇ ਵਿੱਚ ਹੁਣ ਪੰਜਾਬ ਸਰਕਾਰ ਹੈ ਉਹ ਵੀ ਰਾਜ ਪੱਧਰੀ ਸਮਾਗਮ ਕਰਵਾਉਣ ਲੱਗੀ ਹੈ ਤੇ ਇਸੇ ਨਾਮ ਤੇ ਕਰਵਾਉਣ ਲੱਗੀ ਹੈ ਜੋ ਕਿ ਬਾਰਾਂ ਦਸੰਬਰ ਨੂੰ ਲੁਧਿਆਣਾ 'ਚ ਹੋਣੇ ਆ। ਹੁਣ ਇਸ ਚੀਜ਼ ਤੇ ਵੀ ਵਿਵਾਦ ਖੜਾ ਹੋ ਗਿਆ ਹੈ। ਐਸਜੀਪੀਸੀ ਕਹਿ ਰਹੀ ਹੈ ਕਿ ਤੁਹਾਨੂੰ ਇਹ ਤੁਰੰਤ ਕੈਂਸਲ ਕਰਨਾ ਚਾਹੀਦਾ ਤੇ ਵੱਡੀ ਗੱਲ ਕਹਿੰਦੇ ਇਹਨਾਂ ਸਮਾਗਮਾਂ ਦੇ ਵਿੱਚ ਫੈਂਸੀ ਡਰੈਸ ਡਰੈਸ ਦੇ ਕੰਪੀਟੀਸ਼ਨ ਤੱਕ ਕਰਾਏ ਜਾਣੇ ਆ, ਜਿਨ੍ਹਾਂ ਦਾ ਕਿ ਇਸ ਦਿਹਾੜੇ ਦੇ ਨਾਲ ਦੂਰ ਦੂਰ ਤੱਕ ਕੋਈ ਸਬੰਧ ਵੀ ਨਹੀਂ ਹੈ। ਜੀ
ਦੇਖੋ, ਜਿੱਦਾਂ ਤੁਸੀਂ ਵਿਸਥਾਰ 'ਚ ਜਾਣਕਾਰੀ ਦਿੱਤੀ ਹੈ, ਇੱਕ ਮਾਮਲਾ ਤਾਂ ਹੈ ਹੀ ਹੈ ਇਸ ਮੁੱਦੇ ਦੇ ਉੱਤੇ ਕਿ ਜਦੋਂ ਆਪਾਂ ਵੀਰ ਬਾਲ ਦਿਵਸ ਦੀ ਗੱਲ ਕਰਦੇ ਹਾਂ ਤਾਂ ਸਿੱਧੇ ਤੌਰ ਤੇ ਅਕਾਲ ਤਖਤ ਦੇ ਜਿਹੜੇ ਜਥੇਦਾਰ ਹੈ ਗੜਗੱਜ ਸਾਹਿਬ, ਉਹਨਾਂ ਨੇ ਕਿਹਾ ਕਿ ਬਹੁਤ ਹੀ ਗਲਤ ਫੈਸਲਾ ਹੈ।
ਹੂੰ
ਪਹਿਲਾਂ ਤਾਂ ਕੇਂਦਰ ਸਰਕਾਰ ਨੇ ਜਿਸ ਢੰਗ ਨਾਲ ਵੀਰ ਬਾਲ ਦਿਵਸ ਮਨਾਉਣ ਦਾ, ਜੇ ਤੁਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਸਤਿਕਾਰ ਕਰਦੇ ਹੋ, ਨਮਨ ਹੁੰਦੇ ਹੋ, ਤਾਂ ਇਸ ਹੈਂਕੜ ਦੇ 'ਚ ਇਸ ਫੈਸਲੇ ਸਮਝ ਨਹੀਂ ਲੱਗਦੀ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲ ਤਖਤ ਸਾਹਿਬ, ਸਿੱਖ ਜਥੇਬੰਦੀਆਂ, ਪਰੰਪਰਾਵਾਂ, ਪਿਛੋਕੜ, ਇਤਿਹਾਸ, ਮਿਥਿਹਾਸ ਜੋ ਸਾਰਾ ਸਾਡੀ ਅਗਵਾਈ ਕਰ ਰਿਹਾ ਹੈ, ਉਹਦੇ ਮੁਤਾਬਕ ਉਹ ਦਿਨ ਕਿਉਂ ਨਹੀਂ ਮਨਾਏ ਜਾਂਦੇ?
ਜੀ ਬਿਲਕੁਲ
ਕੀ ਜਿਹੜਾ ਹੈਗਾ ਪੰਜਾਬ ਦੇ ਇਤਿਹਾਸ ਨੂੰ ਇਹ ਬਦਲਣ ਦਾ ਉਪਰਾਲਾ ਹੈ ਜਾਂ ਪੰਜਾਬ ਦਾ ਜਿਹੜਾ ਸੱਭਿਆਚਾਰ ਕਹਿ ਲਓ, ਸਾਡਾ ਜਿਹੜਾ ਪਿਛੋਕੜ ਕਹਿ ਲਓ, ਉਸ ਨੂੰ ਬਦਲਣ ਦਾ ਉਪਰਾਲਾ ਹੈ?
ਹੂੰ
ਜੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਅਸੀਂ ਦਸੰਬਰ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਵੱਡੀ ਸ਼ਹਾਦਤ ਹੈ ਔਰ ਦਸੰਬਰ ਦਾ ਐਸਾ ਮਹੀਨਾ ਹੈ ਜਦੋਂ ਫਤਿਹਗੜ੍ਹ ਸਾਹਿਬ ਦੀ ਸਭਾ, ਅਕਸਰ ਉਸ ਨੂੰ ਬੋਲਦੇ ਸਭਾ ਹੁੰਦੀ ਹੈ, ਸ਼ਹਾਦਤ ਦੇ ਜਿਹੜੇ ਦਿਨ ਹੁੰਦੇ ਆ। ਅੱਗੇ ਪਿਛਲੇ ਸਮਿਆਂ ਤਾਂ ਇਹ ਸੀ ਕਿ ਲੋਕ ਉਹਨਾਂ ਦਿਨਾਂ 'ਚ ਮੰਜਿਆਂ ਤੇ ਬਿਸਤਰਿਆਂ ਤੇ ਸੌਂਦੇ ਵੀ ਨਹੀਂ ਸੀ, ਧਰਤੀ ਤੇ ਸੌਂਦੇ ਸੀ ਇੰਨੀ ਠੰਡ ਦੇ ਬਾਵਜੂਦ। ਜਾਣੀ ਇਸ ਕਦਰ ਤੱਕ ਸਤਿਕਾਰ ਹੈ। ਮੈਨੂੰ ਯਾਦ ਹੈ ਇਸ ਹਲਕੇ ਦੇ ਕਈ ਆਗੂ, ਜਿਨ੍ਹਾਂ 'ਚ ਵੀਰ ਦਵਿੰਦਰ ਵੀ ਹੁੰਦਾ, ਦੁਨੀਆ 'ਚ ਨਹੀਂ ਰਹੇ। ਵੀਰ ਦਵਿੰਦਰ ਨੇ ਇੱਕ ਵਾਰੀ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮੈਂ ਤਾਂ ਇਹਨਾਂ ਦਿਨਾਂ 'ਚ ਬੌਰਾ ਜਿਹਾ ਹੋ ਜਾਣਾ, ਮੈਨੂੰ ਸਮਝ ਨਹੀਂ ਲੱਗਦੀ ਕਿ ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ, ਕਿਉਂਕਿ ਸ਼ਹਾਦਤ ਤੋਂ ਇੰਨਾ, ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਉਹ ਪ੍ਰਭਾਵਿਤ ਸੀ ਤੇ ਪੂਰਾ ਮੁਲਕ ਪ੍ਰਭਾਵਿਤ ਹੈ, ਤਾਂ ਫਿਰ ਕਿਉਂ ਨਹੀਂ ਉਹਨਾਂ ਦੇ ਮੁਤਾਬਕ ਜਿਹੜੀ ਸ਼ਹਾਦਤ ਨੂੰ ਨਮਨ ਕੀਤਾ ਜਾਂਦਾ? ਵੀਰ ਬਾਲ ਦਿਵਸ ਮਨਾ ਕੇ ਜੇ ਆਪਾਂ ਪ੍ਰੇਰਣਾ ਹੀ ਦੇਣੀ ਹੈ ਨਵੀਂ ਜਨਰੇਸ਼ਨ ਨੂੰ ਤਾਂ ਸਿੱਧੇ ਤੌਰ ਤੇ ਸ਼ਹਾਦਤ ਦੇ ਨਾਂ ਤੇ ਦਿੱਤੀ ਜਾਏ ਤਾਂ ਜ਼ਿਆਦਾ ਚੰਗੀ ਗੱਲ ਹੈ।
ਜੀ
ਵੀਰ ਬਾਲ ਦਿਵਸ ਹੋਰ ਬਹੁਤ ਸਾਰੇ ਕਾਰਨ ਹੋ ਸਕਦੇ ਮਨਾਉਣ ਲਈ, ਮਨਾਇਆ ਜਾ ਸਕਦਾ, ਪਰ ਇਹ ਕੋਈ ਇਤਿਹਾਸ ਜਾਂ ਕੋਈ ਸੰਸਥਾ ਇੱਦਾਂ ਦੀ ਆਗਿਆ ਨਹੀਂ ਦੇਗੀ ਕਿ ਕਿਸੇ ਤੱਥਾਂ ਨੂੰ ਤੋੜ ਮਰੋੜ ਕੇ ਕੋਈ ਦਿਨ ਮਨਾਇਆ ਜਾਏ।
ਬਿਲਕੁਲ
ਜੀ
ਜੀ ਬਿਲਕੁਲ। ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ।
ਮਿਹਰਬਾਨੀ।
ਜੀ ਬਿਲਕੁਲ। ਸੋ ਜਿਸ ਤਰ੍ਹਾਂ ਸਿੱਧੂ ਸਾਹਿਬ ਉਹਨਾਂ ਨੇ ਕਿਹਾ ਕਿ ਸ਼ਹਾਦਤ ਸ਼ਬਦ ਹੈ ਜਿਹੜਾ, ਮੈਨੂੰ ਲੱਗਦਾ ਕਿ ਸ਼ਹਾਦਤ ਸ਼ਬਦ ਹੀ ਐਡਾ ਵੱਡਾ ਹੈ ਕਿ ਜੇ ਤੁਸੀਂ ਕਿਸੇ ਨੂੰ ਪੜ੍ਹਾਉਣਾ ਚਾਹੋ, ਸਿਖਾਉਣਾ ਚਾਹੋ, ਇਤਿਹਾਸ ਬਾਰੇ ਦੱਸਣਾ ਚਾਹੋ, ਸਿੱਖ ਧਰਮ ਬਾਰੇ ਦੱਸਣਾ ਚਾਹੋ, ਤਾਂ ਸ਼ਹਾਦਤ ਸ਼ਬਦ ਹੈ ਜਿਹੜਾ ਉਹ ਤੁਹਾਡੇ ਖੂਨ ਦੇ ਵਿੱਚ ਇੱਕ ਵੱਖਰੇ ਤਰੀਕੇ ਦਾ ਜਨੂਨ ਪੈਦਾ ਕਰਦਾ ਕਿ ਕਿਸ ਤਰ੍ਹਾਂ ਸ਼ਹੀਦੀਆਂ ਨੇ ਜਿਹੜੀਆਂ ਉਹ ਗੁਰੂ ਸਾਹਿਬ ਤੋਂ ਲੈ ਕੇ ਲੰਬੇ ਸਮੇਂ ਤੱਕ ਦਿੱਤੀਆਂ ਗਈਆਂ। ਪਰ ਗੱਲ ਉੱਥੇ ਆ ਜਾਂਦੀ ਹੈ ਕਿ ਇੱਕ ਵੱਖਰੀ ਪਰੰਪਰਾ ਚੱਲੀ ਹੈ ਕਿ ਹਰ ਇੱਕ ਚੀਜ਼ ਦਾ ਨਾਮ ਬਦਲਣਾ, ਜਿਹੜੀ ਕਿ ਕੇਂਦਰ ਦੀ ਨਵੀਂ ਸਰਕਾਰ ਹੈ ਜਿਹੜੀ ਉਹ ਅਕਸਰ ਚਲਾਉਂਦੀ ਹੈ। ਸੋ ਅੱਗੇ ਇਹ ਵੀ ਤੁਹਾਨੂੰ ਦੱਸ ਦਈਏ ਕਿ A B V P ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਹੈ ਕਿ ਦੇਸ਼ ਭਰ ਦੇ ਵਿੱਚ ਅੰਦੋਲਨ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੇ। ਇਹ ਅੰਦੋਲਨ ਨੇ ਜਿਹੜੇ ਐਜੂਕੇਸ਼ਨ ਸਿਸਟਮ ਨੂੰ ਲੈ ਕੇ ਨੇ। ਉਹ ਕਹਿੰਦੇ ਕਿ ਐਜੂਕੇਸ਼ਨ ਸਿਸਟਮ ਤੇ ਚਾਰ ਤੋਂ ਛੇ ਪਰਸੈਂਟ ਹੈ ਜਿਹੜਾ ਉਹ ਸਿਰਫ ਖਰਚਿਆ ਜਾਂਦਾ ਹੈ। ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਸੂਬਾ ਐਜੂਕੇਸ਼ਨ ਤੇ ਸਿਸਟਮ ਦੇ ਉੱਪਰ ਲਗਭਗ ਦਸ ਪਰਸੈਂਟ ਹੈ ਜਿਹੜਾ ਉਹ ਖਰਚਾ ਕਰੇ, ਜਿਸ ਨਾਲ ਐਜੂਕੇਸ਼ਨ ਸਿਸਟਮ ਹੈ ਹੋਰ ਬਿਹਤਰ ਕੀਤਾ ਜਾ ਸਕੇ। ਕਦੋਂ ਹੋਣਗੇ ਅੰਦੋਲਨ, ਇਹਨਾਂ ਬਾਰੇ ਹਜੇ ਜਾਣਕਾਰੀ ਨਹੀਂ ਦਿੱਤੀ ਗਈ, ਪਰ ਅੰਦੋਲਨ ਜਲਦ A B V P ਕਰੇਗੀ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।